ਕੋਈ ਸਾਧੂ ਹੀ ਭਗਤੀ ਤੇ ਬੈਠਾ ਬੜੇ ਸਾਲਾਂ ਤੋਂ ਇੱਕ ਦਰਖਤ ਦੇ ਥੱਲੇ, ਤੇ ਉਸ ਪਿੰਡ 'ਚ ਅਚਾਨਕ ਬਾੜ ਆ ਗਈ। ਬਾੜ ਆ ਗਈ ਤੇ ਇੱਕ ਬੰਦਾ ਲੰਘਣ ਡਿਆ, ਉਹਨੇ ਸਾਧੂ ਨੂੰ ਹਿਲਾਤਾ ਭਗਤੀ ਤੋਂ। ਕਹਿੰਦਾ, ਬਾਬਾ ਜੀ, ਬੜਾ ਪਿੰਡ 'ਚ ਪਾਣੀ ਆ ਗਿਆ ਤੇ ਤੁਰੋ, ਆ ਦਰਖਤ ਦਰੁਖਤ ਵੱਲ ਪਾਣੀ ਪੁੱਜਣ ਹੀ ਵਾਲਾ ਤੇ ਤੁਰ ਪੋ। ਸਾਧੂ ਆਂਦਾ, ਕੋਈ ਨਹੀਂ, ਰੱਬ ਬਚਾਓ ਮੈਨੂੰ, ਰੱਬ ਰਾਖਾ ਮੇਰਾ, ਮੈਂ ਬੜੀ ਭਗਤੀ ਕੀਤੀ ਉਹਦੀ। ਉਹ ਕਹਿੰਦਾ, ਨਹੀਂ, ਪਾਣੀ ਆ ਗਿਆ ਪਿੱਛੇ, ਕੀ ਕਰਨ ਦੇ ਤੁਸੀਂ, ਉੱਠ ਪਓ, ਤੁਸੀਂ ਪਿਆਰੇ ਜੇ ਸਾਡੇ, ਸਾਡਾ ਫਰਜ਼ ਬਣਦਾ ਤੁਹਾਨੂੰ ਲੈ ਕੇ ਜਾਣਾ। ਕਹਿੰਦਾ, ਨਹੀਂ ਨਹੀਂ, ਤੁਸੀਂ ਜਾਓ। ਉਹ ਤੋਂ ਬਾਅਦ ਪਾਣੀ ਸਾਧੂ ਦੇ ਲੱਕ ਤੱਕ ਆ ਗਿਆ। ਜਿਹੜੇ ਥੜੇ ਤੇ ਬਾਬਾ ਬੈਠਾ ਸੀ, ਪਾਣੀ ਉਹ ਥੜੇ ਤੋਂ ਉੱਪਰ ਆ ਗਿਆ। ਉਹ ਫਿਰ ਥੋੜੇ ਜਿਹੇ ਬੰਦੇ ਪਾਣੀ ਦੇ ਵਿੱਚੋਂ ਲੰਘੇ, ਕਹਿੰਦੇ, ਬਾਬਾ ਜੀ ਚਲੋ, ਪਾਣੀ ਆ ਗਿਆ ਜੇ, ਉੱਠ ਪਓ। ਕਹਿੰਦਾ, ਨਹੀਂ, ਰੱਬ ਰਾਖਾ ਮੇਰਾ, ਰੱਬ ਬਚਾਓ ਮੈਨੂੰ। ਉਹ ਤੋਂ ਬਾਅਦ ਪਾਣੀ ਗਲੇ ਤੱਕ ਆ ਗਿਆ। ਉਹ ਫਿਰ ਭਗਤੀ ਤੇ ਬੈਠਾ। ਫਿਰ ਕਿਸ਼ਤੀ ਲੰਘੀ ਇੱਕ ਲਾਗਿਓਂ। ਉਹ ਕਹਿੰਦੇ, ਬਾਬਾ ਜੀ ਆਜੋ ਕਿਸ਼ਤੀ 'ਚ ਆਜੋ, ਹੁਣ ਪਿੱਛੋਂ ਸਾਰਾ ਇਲਾਕਾ ਡੁੱਬ ਗਿਆ, ਇੱਧਰਲੇ ਪਾਸੇ ਚੜਿਆ ਹੁੰਦਾ ਜੇ ਪਾਣੀ ਤੇ ਤੁਹਾਡੇ ਵੀ ਗਲੇ ਤੱਕ ਪਾਣੀ ਆ ਗਿਆ ਜੇ, ਦਸ ਮਿੰਟ ਤੱਕ ਪਾਣੀ ਉੱਤੇ ਆ ਜਾਣਾ ਜੇ, ਆਜੋ। ਉਹ ਕਹਿੰਦਾ, ਨਹੀਂ, ਰੱਬ ਬਚਾਓ ਮੈਨੂੰ। ਪੰਦਰਾਂ ਮਿੰਟਾਂ ਬਾਅਦ ਪਾਣੀ ਸਿਰ ਦੇ ਉੱਤੇ। ਸਾਧੂ ਨੂੰ ਤੈਰਨਾ ਨਹੀਂ ਆਉਂਦਾ ਸੀ ਤੇ ਡੁੱਬ ਗਿਆ। ਡੁੱਬ ਕੇ ਪਹੁੰਚ ਗਿਆ ਰੱਬ ਕੋਲ। ਸਾਧੂ ਰੱਬ ਨੂੰ ਕਹਿੰਦਾ, ਵਾਹ, ਮੈਂ ਇੰਨੀ ਤੇਰੀ ਭਗਤੀ ਕੀਤੀ ਤੇ ਤੈਨੂੰ ਤਰਸ ਨਾ ਆਇਆ ਮੇਰੇ ਤੇ, ਹੈਂ? ਤੇ ਥੱਲੇ ਮੈਂ ਇੱਕੋ ਗੱਲ ਬਾਰ-ਬਾਰ ਕਹਿੰਦਾ ਰਿਹਾ ਕਿ ਮੈਨੂੰ ਰੱਬ ਬਚਾਊਗਾ, ਮੈਨੂੰ ਰੱਬ ਬਚਾਊਗਾ। ਕਹਿੰਦਾ, ਤੂੰ ਸਾਰੀ ਦੁਨੀਆ, ਮੈਂ ਕਈਆਂ ਨੂੰ ਜਾਣਦਾ ਜਿਨ੍ਹਾਂ ਨੇ ਤੇਰਾ ਨਾਮ ਨਹੀਂ ਲਿਆ ਕਦੀ, ਉਹ ਵੀ ਕਿਸ਼ਤੀਆਂ ਦੇ ਵਿੱਚ ਬਹਿ ਬਹਿ ਕੇ ਚੱਲ ਗਏ ਤੇ ਮੈਂ ਤੇਰੀ ਭਗਤੀ 'ਚ ਬੈਠਾ ਉੱਥੇ ਡੁੱਬ ਗਿਆ। ਰੱਬ ਪਤਾ ਕੀ ਕਹਿੰਦਾ? ਕਹਿੰਦਾ, ਮੂਰਖਾ, ਸਭ ਤੋਂ ਪਹਿਲਾਂ ਇੱਕ ਬੰਦਾ ਭੇਜਿਆ ਸੀ ਮੈਂ ਤੇਰੇ ਕੋਲ, ਜਦੋਂ ਪਾਣੀ ਤੇਰੇ ਲੱਕ ਤੱਕ ਨਹੀਂ ਆਇਆ ਤੂੰ ਉਦੋਂ ਨਹੀਂ ਤੁਰਿਆ। ਫਿਰ ਜਦੋਂ ਪਾਣੀ ਤੇਰੇ ਲੱਕ ਤੱਕ ਆ ਗਿਆ ਉਦੋਂ ਮੈਂ ਤੇਰੇ ਕੋਲ ਚਾਰ ਪੰਜ ਬੰਦੇ ਭੇਜੇ, ਤੂੰ ਉਹਨਾਂ ਦੀ ਨਹੀਂ ਮੰਨੀ। ਕਹਿੰਦਾ, ਉਸ ਤੋਂ ਬਾਅਦ ਮੈਂ ਤੇਰੇ ਲਈ ਕਿਸ਼ਤੀ ਭੇਜੀ, ਜਦੋਂ ਪਾਣੀ ਤੇਰੇ ਗਲ ਤੱਕ ਆ ਗਿਆ ਤੂੰ ਉੱਚ ਨਹੀਂ ਆਇਆ। ਕਹਿੰਦਾ, ਹਾਲੇ ਤੂੰ ਮੇਰਾ ਕਸੂਰ ਕੱਢਣ ਡਿਆ। ਉਹ ਹਾਲ ਸਾਡਾ, ਸਾਨੂੰ ਪਰਮਾਤਮਾ ਬਾਰ-ਬਾਰ ਮੌਕੇ ਦੇਣ ਡਿਆ। ਬਾਰ-ਬਾਰ ਆਪਾਂ ਕਹਿਣਾ ਆ ਨਹੀਂ ਅਜੇ, ਨਹੀਂ ਅਜੇ, ਉਹ ਗੱਲ ਬਣੀ ਨਹੀਂ ਅਜੇ, ਉਹ ਮੌਕਾ ਆਇਆ ਨਹੀਂ ਅਜੇ, ਪਰਮਾਤਮਾ ਬਚਾ ਲੂਗਾ, ਹੁਣ ਐਂਡ ਹੋ ਗਿਆ ਵਾ। ਫਿਰ ਉਹਨੂੰ ਜਾ ਕੇ ਇਹ ਨਾ ਪੁੱਛਿਓ ਕਿ ਮੈਨੂੰ ਬਚਾਇਆ ਕਿਉਂ ਨਹੀਂ। ਉਹਨੇ ਉਹੀ ਕਹਿਣਾ, ਤੇਰੇ ਕੋਲ ਮਾਂ ਪਿਓ ਦਿੱਤੇ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ, ਪਰਮਾਤਮਾ ਸਾਡੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਆਲਵੇਜ਼ ਸਾਡੇ ਨਾਲ ਆ। ਆ ਜਿਹੜੀ ਨਿੱਕੀ ਨਿੱਕੀ ਕਣੀ ਵਰਤਦੀ ਪਈ ਆ, ਘੜੀ ਨਿਕਲਦੀ ਪਈ ਆ, ਇਹਦੇ ਵਿੱਚ ਪ੍ਰਮਾਤਮਾ ਉਹ ਆਪ ਬੈਠਾ ਵਾ। ਸਾਕਸ਼ਾਤ ਉਹ ਤੁਹਾਡੇ ਵਾਸਤੇ, ਸਾਡੇ ਵਾਸਤੇ ਸਭ ਕੁਝ ਕਰ ਰਹੇ ਆ। ਉਹਨੂੰ ਇੱਕ ਨਿੱਕੀ ਤੋਂ ਨਿੱਕੀ ਚੀਜ਼ ਦਾ ਫਿਕਰ ਆ। ਰੱਬ ਨੇ ਜਿਹੜਾ ਇਹ ਸਭ ਕੁਝ ਬਣਾਇਆ ਵਾ, ਉਹਨਾਂ ਨੂੰ ਹਰ ਵਾਸਤੇ ਜਿਹੜਾ ਦਿਨ ਚੜਿਆ ਵਾ, ਉਹਦੀ ਰੋਟੀ ਦੀ ਫਿਕਰ ਪ੍ਰਮਾਤਮਾ ਨੂੰ ਆਪ ਆ। ਉਹਨੇ ਉਹਦੇ ਮੂੰਹ ਤੱਕ ਪਹੁੰਚਾਉਣੀ ਆ ਕਿਸੇ ਨਾ ਕਿਸੇ ਤਰੀਕੇ, ਪਰ ਕਰਨਾ ਆਪ ਪਊਗਾ। ਇਹ ਨਹੀਂ ਕਿ ਸਾਧੂ ਵਾਂਗੂ ਬਹਿ ਗਏ ਕਿ ਉਹ ਆ ਕੇ ਬਚਾਊਗਾ। ਉਹਨੇ ਬਸ ਇੱਕ ਖੇਡ ਬਣਾ ਦੇਣੀ ਤੁਹਾਡੇ ਆਲੇ ਦੁਆਲੇ। ਜੇ ਤੁਸੀਂ ਨਾ ਖੇਡੀ ਉਹ ਖੇਡ, ਤੁਸੀਂ ਹਾਰ ਜਾਣਾ ਜੇ ਉੱਥੇ। ਮੈਨੂੰ ਪਤਾ ਉਹ ਇੱਕ ਖੇਡ ਬਣਾਉਂਦਾ ਵਾ, ਉਹ ਖੇਡ ਖੇਡਣੀ ਪੈਣੀ ਸਾਨੂੰ, ਰੋਣਾ ਨਹੀਂ ਉੱਥੇ, ਸਾਨੂੰ ਹੌਸਲਾ ਰੱਖਣਾ ਪੈਣਾ। ਰੱਬ ਵੀ ਉਹਨਾਂ ਦੀ ਮਦਦ ਕਰਦਾ ਜਿਹੜੀ ਆਪਣੀ ਮਦਦ ਆਪ ਕਰਦੇ ਨੇ। ਰੱਬ ਸਾਡੇ ਵਿੱਚ ਹੈ, ਸਾਨੂੰ ਆਪਣੇ ਸਾਰੇ ਕੰਮ ਆਪ ਹੀ ਕਰਨੇ ਪੈਣੇ ਨੇ। ਜੇ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਿੱਥੇ ਮਾਂ ਪਿਓ, ਪੁੱਤਰ, ਮਿੱਤਰ, ਭਰਾ ਕੋਈ ਸਾਥ ਨਹੀਂ ਬਣਦਾ, ਉੱਥੇ ਹੇ ਮਨ ਪ੍ਰਭੂ ਦਾ ਗਿਆਨ ਤੇਰੇ ਨਾਲ ਸਹਾਇਤਾ ਕਰਦਾ ਹੈ।